ਨਹੀਂ, ਇਨਸਾਫ ਤਾਂ ਜੀ ਫਿਰ ਜਦੋਂ ਬਲਕੌਰ ਸਿੰਘ ਸਾਡੇ ਸਿੱਧੂ ਦੇ ਪਿਤਾ ਜੀ ਨੇ ਕਰਤਾ, ਫਿਰ ਤਾਂ ਵੀ ਫਿਰ ਅਸੀਂ ਲੈਣਾ ਵੀ ਜਾਣਦੇ ਹਾਂ ਇਨਸਾਫ। ਸਾਨੂੰ ਮਾੜੀ ਜੀ ਕਾਲ ਦੀ ਉਡੀਕ ਆ, ਫਿਰ ਇੱਥੇ ਇਕੱਠ ਹੋਊਗਾ ਵੀ ਜਦੋਂ ਸਾਨੂੰ ਦੱਸਣਗੇ, ਅਸੀਂ ਉਹਨਾਂ ਦੇ ਕਹਿਣ ਮੁਤਾਬਕ ਚੱਲਾਂਗੇ ਜੀ। ਫਿਰ ਜੀ ਆ ਮਨਕੀਰਤ ਔਲਖ ਤੇ ਬੱਬੂ ਮਾਨ ਤੇ ਹੁਣ ਅਟੈਕ ਆਉਣਾ ਸੀ, ਬੰਦੇ ਫੜੇ ਗਏ ਚੰਡੀਗੜ੍ਹ, ਜਦੀ ਫੜ ਲਏ ਸੀ। ਅੜੀ ਨੇ ਪਹਿਲਾਂ ਹੀ ਖਬਰ ਕਰਕੇ ਆਪਦਾ ਫੜ ਲਏ ਬੰਦੇ। ਇਹਦੀ ਵਾਰ ਨੂੰ ਕਿਉਂ ਨਹੀਂ ਉਹ ਦਾ ਸਿਸਟਮ ਹੋਇਆ ਜੀ? ਕਿ ਹੁਣ ਮਤਲਬ ਜਦ ਚਲੇ ਜਾਂਦਾ ਇਨਸਾਨ, ਫਿਰ ਮੁੜ ਕੇ ਤਾਂ ਹਰੇਕ ਹੀ ਕਹਿੰਦਾ ਵੀ ਮੈਂ ਫੈਨ ਸੀ, ਮੈਂ ਐਂ ਸੀਗਾ ਜੀ। ਗੱਲ ਤਾਂ ਜਿਉਂਦੇ ਜੀ ਦੀ ਸੀਗੀ ਵੀ ਜਿਉਂਦੇ ਜੀ ਨਾਲ ਖੜਦੇ ਬੰਦੇ ਦੇ, ਠੀਕ ਨਹੀਂ? ਉਦੋਂ ਤਾਂ ਉਹਨੂੰ ਵੋਟਾਂ ਤੋਂ ਹਰਾਇਆ, ਸਾਰਿਆਂ ਨੇ ਰਲ ਕੇ ਹਰਾਇਆ, ਮਾਨਸਾ ਵਾਲੇ ਲੋਕਾਂ ਨੇ ਵੀ ਹਰਾਇਆ ਜਿਹੜੇ ਲੱਗਦੇ ਸੀ ਬਾਈ ਨਾਲ। ਕਿਸੇ ਡਾਂਗ ਸੋਟੀ ਸਾਡੀ ਗੱਡੀ ਦੇ ਵਿੱਚ ਪਈ ਹੋਵੇ, ਜਦੀ ਸਾਈਡ ਤੇ ਲਾ ਲੈਣਗੇ, ਫਿਲਮਾਂ ਲੱਗੀਆਂ ਹੋਣਗੀਆਂ, ਸਾਈਡ ਤੇ ਲਾ ਲੈਣਗੇ ਗੱਡੀ ਨੂੰ ਵੀ ਚਲਾਨ ਕੱਟਣਾ। ਇੰਨੇ ਅਸਲੇ ਲੈ ਕੇ, AK-47 ਲੈ ਕੇ ਕਿੱਥੋਂ ਆ ਗਏ? ਇਹ ਕੋਈ ਪੁੱਛਣ ਵਾਲਾ ਹੈ ਹੀ ਨਹੀਂ ਜੀ ਇਹਨਾਂ ਨੂੰ।
सिद्धू भाई से इतना लगाव था जी हमारा।
ਦੇਖ ਸਕਦੇ ਹੋ ਉਹਨਾਂ ਦੇ ਫੈਨਸ ਦੂਰੋਂ ਦੂਰੋਂ ਆਏ ਤੇ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ। ਹਰ ਇਨਸਾਨ ਸਿੱਧੂ ਦੇ ਨਾਲ ਦਿਲੋਂ ਕਨੈਕਟ ਸੀਗਾ।
ਕਿਸੇ ਦਾ ਪੁੱਤ ਚਲਿਆ ਜਾਂਦਾ, ਉਹਨਾਂ ਨੂੰ ਹੀ ਪਤਾ ਜਿਨ੍ਹਾਂ ਦਾ ਚਲਾ ਜਾਂਦਾ। ਇੰਨੀ ਛੋਟੀ ਉਮਰ 'ਚ ਐਡਾ ਵੱਡਾ ਨਾਮ ਖੱਟਣਾ ਕਿਤੇ ਛੋਟੀ ਗੱਲ ਨਹੀਂ ਹੈਗੀ।
ਕਦੇ ਬਾਈ ਆਪ ਫਿਰਦਾ ਹੁੰਦਾ ਸੀ, ਹੁਣ ਤਾਂ ਦੇਖਿਆ ਵੀ ਨਹੀਂ ਜਾਂਦਾ ਵੀ ਜਦ ਕੋਈ ਹੋਰ ਉੱਪਰ ਵੀ ਬਹਿੰਦਾ ਵੀ ਮਤਲਬ ਉਹ ਚੀਜ਼ ਨਹੀਂ ਬਣਦੀ ਜਿਹੜੀ ਸਿੱਧੂ ਬੈਠ ਕੇ ਉੱਪਰ ਆਪ ਚਲਾਉਂਦਾ ਸੀ ਇਹਨੂੰ। ਥਾਰ ਨੂੰ ਚਲਾਉਂਦਾ ਸੀ, 911 ਨੂੰ ਚਲਾਉਂਦਾ ਸੀ, ਫੋਰਚੂਨਰ ਨੂੰ ਚਲਾਉਂਦਾ ਸੀ, ਸਾਤੋਂ ਉਹ ਚੀਜ਼ਾਂ ਦੇਖ ਨਹੀਂ ਹੁੰਦੀਆਂ ਹੈਗੀਆਂ।
ਕੀ ਕਹਿਣਾ ਚਾਹੁੰਦੇ ਹੋ? ਸਿੱਧੂ ਦੀ ਪਹਿਲੀ ਬਰਸੀ ਉਹਨਾਂ ਦੇ ਮਾਪਿਆਂ ਵੱਲੋਂ ਮਨਾਈ ਜਾ ਰਹੀ ਹੈ। ਉਸ ਦੀ ਲਾਸਟ ਰਾਈਡ ਇੱਥੇ ਮੌਜੂਦ ਹੈ ਤੇ ਉਸ ਦੇ 911 ਜੋ ਉਸ ਨੂੰ ਬਹੁਤ ਅਜ਼ੀਜ਼ ਸੀ, ਅਕਸਰ ਇਸ ਤੇ ਤੁਸੀਂ ਦੇਖਿਆ ਹੋਣਾ ਉਸ ਨੂੰ ਘੁੰਮਦੇ, ਤੇ ਅੱਜ ਬਿਨਾਂ ਸਿੱਧੂ ਤੋਂ ਇੱਥੇ ਉਹ ਹੈਗੇ ਆ, ਗੋਲੀਆਂ ਦੇ ਨਿਸ਼ਾਨ ਉਸੇ ਤਰ੍ਹਾਂ ਹੈ। ਤੇ ਸਭ ਕੁਝ ਦੇਖ ਕੇ ਕੀ ਮਹਿਸੂਸ ਕਰ ਰਹੇ ਹੋ?
जब महसूस तो क्या हो, देखो सिद्धू अपना भाई है, उन्होंने बोला है कि भाई जब भी मिलो अपना भाई करके मिलना। दुख की बात है।
ਕਿੱਥੋਂ ਆਏ ਹੋ ਤੁਸੀਂ?
मैं हरियाणा से हूँ।
ਹਰਿਆਣਾ ਸੇ ਆਏ ਹੋ ਤੇ ਸਪੈਸ਼ਲ ਉਹਦੀ ਪਹਿਲੀ ਬਰਸੀ ਕਰਕੇ ਆਏ ਹੋ?
नहीं, इससे पहले भोग पे भी आया था मैं।
ਅੱਛਾ, ਜਦੋਂ ਸਿੱਧੂ ਦੀ ਖਬਰ ਬਾਰੇ ਪਤਾ ਚੱਲਿਆ ਤੇ ਕੀ ਦਿਮਾਗ 'ਚ ਆਇਆ? ਪਹਿਲੀ ਗੱਲ ਕੀ ਥਾਟ ਸੀ ਪਹਿਲਾਂ?
जब पता चला ये तो उस टाइम तो सोच लो सब खत्म हो गया था मेरा। सिद्धू भाई से इतना लगाव था जी हमारा।
ਦੇਖ ਸਕਦੇ ਹੋ ਉਹਨਾਂ ਦੇ ਫੈਨਸ ਦੂਰੋਂ ਦੂਰੋਂ ਆਏ ਤੇ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ। ਹਰ ਇਨਸਾਨ ਸਿੱਧੂ ਦੇ ਨਾਲ ਦਿਲੋਂ ਕਨੈਕਟ ਸੀਗਾ।
ਕਿਸੇ ਦਾ ਪੁੱਤ ਚਲਿਆ ਜਾਂਦਾ, ਉਹਨਾਂ ਨੂੰ ਹੀ ਪਤਾ ਜਿਨ੍ਹਾਂ ਦਾ ਚਲਾ ਜਾਂਦਾ। ਇੰਨੀ ਛੋਟੀ ਉਮਰ 'ਚ ਐਡਾ ਵੱਡਾ ਨਾਮ ਖੱਟਣਾ ਕਿਤੇ ਛੋਟੀ ਗੱਲ ਨਹੀਂ ਹੈਗੀ। ਇਹ ਬਹੁਤ ਵੱਡਾ ਘਾਟਾ ਪਿਆ ਜੀ।
ਤੇ ਜੀ, ਉਹਨਾਂ ਦੀ ਜਿੱਦਾਂ ਚੀਜ਼ਾਂ ਹੈ, ਥਾਰ ਹੈ, ਉਹਨਾਂ ਦਾ 911 ਟਰੈਕਟਰ ਹੈ, ਬਹੁਤ ਜ਼ਿਆਦਾ ਉਹਨਾਂ ਨੂੰ ਪਸੰਦ ਸੀ ਤੇ ਇਦਾਂ ਹੁਣ ਬਿਨਾਂ ਸਿੱਧੂ ਤੋਂ ਇੱਥੇ ਖੜੇ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਤਾਂ ਬਹੁਤ ਦੁੱਖ ਦੀ ਗੱਲ ਆ ਜੀ, ਦੇਖੇ ਨਹੀਂ ਜਾ ਰਹੇ ਇਹ ਸਾਨੂੰ, ਕਿਉਂਕਿ ਜਦੋਂ ਇਹ ਬਾਈ ਆਪ ਚਲਾਉਂਦਾ ਸੀ ਉਹ ਗੱਲ ਕੁਛ ਹੋਰ ਸੀ, ਹੁਣ ਉਹਨਾਂ ਦੀ ਸੀਟ 'ਤੇ ਕੋਈ ਹੋਰ ਬੈਠਣਾ ਸੋਭਾ ਵਾਲੀ ਗੱਲ ਨਹੀਂ ਹੈਗੀ।
ਹੋਰ ਵੀ ਉਸਦੇ ਬਹੁਤ ਸਾਰੇ ਫੈਨਸ ਪਹੁੰਚ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੁੰਦੇ ਹੋ? ਸਿੱਧੂ ਦੀ ਪਹਿਲੀ ਬਰਸੀ ਤੇ ਆਏ ਹੋ।
ਬਸ ਇਹੀ ਕਹਿੰਦੇ ਚਾਹੁੰਦੇ ਸੀ, ਕਿੱਥੇ ਅਸੀਂ ਬਾਈ ਨੂੰ ਮਿਲਣ ਆਉਂਦੇ ਸੀਗੇ ਤੇ ਅੱਜ ਸਾਨੂੰ ਬਰਛੀਆਂ ਤੇ ਆਉਣਾ ਪੈ ਰਿਹਾ ਜੀ। ਤੇ ਪਰਿਵਾਰ ਬਸ ਇਹੀ ਆ ਵੀ ਇਨਸਾਫ ਮਿਲ ਜਵੇ। ਹੁਣ ਤਾਂ ਜੀ ਸਾਲ ਹੋ ਗਿਆ, ਠੀਕ ਨਹੀਂ, 29 ਮਈ ਨੂੰ ਸਾਲ ਹੋ ਜਾਣਾ। ਬਸ ਅਸੀਂ ਇਹੀ ਕਹਿੰਦੇ ਆ ਵੀ ਵੀ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇ ਜੀ।
ਜੀ।
ਠੀਕ ਨਹੀਂ।
ਸਿੱਧੂ ਦੀ ਥਾਰ ਹੈ 911 ਉਸਦਾ, ਜੋ ਉਸਨੂੰ ਬਹੁਤ ਪਿਆਰਾ ਸੀ, ਅਕਸਰ ਇਸ ਤੇ ਘੁੰਮਦਾ ਹੈ।
ਹਾਂਜੀ
ਉੱਪਰ ਉਹਨੇ ਲਿਖਿਆ ਵੀ ਹੈ ਸਪੈਸ਼ਲ ਹੈ ਕੋਈ ਹੋਰ। ਤੇ ਇਹ ਸਾਰਾ ਕੁਝ ਜਦ ਸਿੱਧੂ ਆਪ ਚਲਾਉਂਦਾ ਸੀ ਉਦੋਂ ਗੱਲ ਵੱਖਰੀ ਸੀ, ਹੁਣ ਇਸ ਤਰ੍ਹਾਂ ਖੜੇ ਹੈ ਤੇ ਇਹ ਦੇਖ ਕੇ ਮਨ ਉਦਾਸ ਹੁੰਦਾ ਹਰ ਕਿਸੇ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਕਦੇ ਬਾਈ ਆਪ ਫਿਰਦਾ ਹੁੰਦਾ ਸੀ, ਹੁਣ ਤਾਂ ਦੇਖਿਆ ਵੀ ਨਹੀਂ ਜਾਂਦਾ ਵੀ ਜਦ ਕੋਈ ਹੋਰ ਉੱਪਰ ਵੀ ਬਹਿੰਦਾ ਵੀ ਮਤਲਬ ਉਹ ਚੀਜ਼ ਨਹੀਂ ਬਣਦੀ ਜਿਹੜੀ ਸਿੱਧੂ ਬੈਠ ਕੇ ਉੱਪਰ ਆਪ ਚਲਾਉਂਦਾ ਸੀ। ਇਹਨੂੰ ਥਾਰ ਨੂੰ ਚਲਾਉਂਦਾ ਸੀ, 911 ਨੂੰ ਚਲਾਉਂਦਾ ਸੀ, ਫੋਰਚੂਨਰ ਨੂੰ ਚਲਾਉਂਦਾ ਸੀ, ਸਾਤੋਂ ਉਹ ਚੀਜ਼ਾਂ ਦੇਖ ਨਹੀਂ ਹੁੰਦੀਆਂ ਹੈਗੀਆਂ। ਠੀਕ ਨਹੀਂ, ਸਾਨੂੰ ਕਿਤੇ ਕਿਤੇ ਲੱਗਦਾ ਵੀ ਬਾਈ ਕਿਸੇ ਨਾ ਕਿਸੇ ਜਨਮ ਚ ਆ ਜਾਵੇ, ਬਸ ਬਹੁਤ ਆ ਜੀ ਸਾਡੇ ਲਈ ਉਹੀ।
ਤੇ ਤੁਹਾਨੂੰ ਇੱਦਾਂ ਲੱਗਦਾ ਕਿ ਸਿੱਧੂ ਦੇ ਜਾਣ ਤੋਂ ਬਾਅਦ ਉਸਦੀ ਜਿਹੜੀ ਫੈਨ ਫੋਲੋਇੰਗ ਹੈ ਜਾਂ ਲੋਕਾਂ ਦੇ ਬਾਰੇ, ਲੋਕਾਂ ਦੇ ਮਨ 'ਚ ਜੋ ਉਸਦੇ ਬਾਰੇ ਸੋਚ ਸੀ ਉਹ ਬਦਲ ਗਈ ਹੈ, ਉਹ ਹੋਰ ਮਤਲਬ ਉਹਨੂੰ ਸਪੋਰਟ ਕਰਨ ਲੱਗ ਗਏ ਹੈ?
ਇਹ ਜਿਉਂਦੇ ਜੀ ਉਹ ਜੇ ਉਹਦੇ ਵੋਟਾਂ ਪੈ ਜਾਂਦੀਆਂ ਜੀ ਫਿਰ ਤਾਂ ਗੱਲ ਕੁਝ ਹੋਰ ਸੀਗੀ। ਹੁਣ ਮਤਲਬ ਜਦ ਚਲੇ ਜਾਂਦਾ ਇਨਸਾਨ ਫਿਰ ਮੁੜ ਕੇ ਤਾਂ ਹਰੇਕ ਹੀ ਕਹਿੰਦਾ ਵੀ ਮੈਂ ਫੈਨ ਸੀ, ਮੈਂ ਐਂ ਸੀਗਾ ਜੀ।
ਹੂੰ
ਗੱਲ ਤਾਂ ਜਿਉਂਦੇ ਜੀ ਦੀ ਸੀਗੀ ਵੀ ਜਿਉਂਦੇ ਜੀ ਨਾਲ ਖੜ੍ਹਦੇ ਬੰਦੇ ਦੇ। ਠੀਕ ਨਹੀਂ, ਉਦੋਂ ਤਾਂ ਉਹਨੂੰ ਵੋਟਾਂ ਤੋਂ ਹਰਾਇਆ, ਸਾਰਿਆਂ ਨੇ ਰਲ ਕੇ ਹਰਾਇਆ, ਮਾਨਸਾ ਵਾਲੇ ਲੋਕਾਂ ਨੇ ਵੀ ਹਰਾਇਆ ਜਿਹੜੇ ਲੱਗਦੇ ਸੀ ਬਾਈ ਨਾਲ।
ਹੂੰ ਹੂੰ
ਠੀਕ ਨਹੀਂ ਜੀ, ਹੁਣ ਮੁੜ ਕੇ ਗੱਲਾਂ ਕਰਨ ਦਾ ਤਾਂ ਕੋਈ ਫਾਇਦਾ ਨਹੀਂ, ਹੁਣ ਤਾਂ ਮੌਕਾ ਲੰਘ ਗਿਆ ਜੀ ਉੱਥੋਂ। ਹੁਣ ਤਾਂ ਬਸ ਇਨਸਾਫ ਆ ਵੀ ਮਿਲ ਜਾਵੇ।
ਹਾਰ ਵੀ ਗਿਆ ਸੀਗਾ, ਮਤਲਬ ਸਿਕਿਉਰਿਟੀ ਦੀ ਜਿਹੜੀ ਇਹਨਾਂ ਨੇ ਖਬਰ ਚਲਾਈ ਹੈ ਜੀ, ਉਹ ਖਬਰ ਨਾਲ ਹੀ ਸਾਰਾ ਕੁਝ ਹੋਇਆ।
ਜੀ।
ਕਿਹਨੂੰ ਪਤਾ ਲੱਗਣਾ ਸੀਗਾ ਵੀ ਸਿਕਿਉਰਿਟੀ ਖੋਹ ਲਈ ਸੀ।
ਹੂੰ ਜੀ। ਉਹੀ ਜੋ ਸਿੱਧੂ ਨੇ ਆਪਣੇ ਗਾਣੇ ਦੇ ਵਿੱਚ ਲਾਈਨਾਂ ਵੀ ਆਖੀਆਂ ਸੀ ਕਿ ਜਿੱਤ ਨਾਲ ਜ਼ਿਆਦਾ ਹਾਰ ਦਾ ਉਹਦਾ ਰੌਲਾ ਹੈ, ਮਤਲਬ ਉਹ ਜ਼ਿਆਦਾ ਪਬਲਿਸਿਟੀ ਦੇ ਲਈ, ਲੋਕਾਂ ਦੇ ਲਈ ਜ਼ਿਆਦਾ ਉਹ ਜ਼ਰੂਰੀ ਸੀ।
ਹਾਂਜੀ। ਨਹੀਂ, ਇੱਕ ਜਿਹੜਾ ਮੰਤਰੀ ਉਹ ਬੋਲਦਾ ਸੀਗਾ ਜੀ ਵਿੱਚ ਉੱਥੇ ਉਹਦੇ ਸਦਨ ਦੇ ਵਿੱਚ ਖੜਾ ਬੋਲਦਾ ਸੀ ਵੀ ਸਿੱਧੂ ਸਿਕਿਉਰਿਟੀ ਨਾਲ ਲੈ ਜਾਂਦਾ, ਵੀ ਚੱਲ ਠੀਕ ਆ ਉਹਦੀ ਗਲਤੀ ਹੋ ਗਈ, ਨਾ ਨਹੀਂ ਨਾਲ ਲੈ ਕੇ ਗਿਆ ਵੀ ਤੁਹਾਡਾ ਫਰਜ਼ ਨਹੀਂ ਸੀਗਾ, ਕਰੋੜ ਰੁਪਈਆ ਟੈਕਸ ਭਰਦੇ ਬੰਦਾ ਉਹਨੂੰ ਦੱਸਣ ਦਾ ਫਰਜ਼ ਨਹੀਂ। ਆ ਮਨਕੀਰਤ ਔਲਖ ਤੇ ਬੱਬੂ ਮਾਨ ਤੇ ਉਹਨਾਂ ਅਟੈਕ ਆਉਣਾ ਸੀ, ਬੰਦੇ ਫੜੇ ਗਏ ਚੰਡੀਗੜ੍ਹ ਜਦੀ ਫੜ ਲਏ ਸੀ, ਅੜੀ ਨੇ ਪਹਿਲਾਂ ਹੀ ਖਬਰ ਕਰਕੇ ਆਪਦਾ ਫੜ ਲਏ ਬੰਦੇ। ਇਹਦੀ ਵਾਰ ਨੂੰ ਕਿਉਂ ਨਹੀਂ ਉਹ ਦਾ ਸਿਸਟਮ ਹੋਇਆ ਜੀ?
ਐਡੇ ਐਡੇ ਹਥਿਆਰ ਆਏ ਨੇ, ਉਹ ਕਿੱਥੋਂ ਆਏ ਨੇ ਸਾਰੇ?
ਠੀਕ ਨਹੀਂ, ਉਹ ਤਾਂ ਲੋਕਾਂ ਦੀਆਂ ਬਲੈਕ ਫਿਲਮਾਂ ਦਾ ਚਲਾਨ ਕੱਟਣਾ ਜਾਣਦੀ ਆ ਪੁਲਿਸ, ਅੱਡੇ ਹਥਿਆਰ ਲੈ ਕੇ ਨਾਕਿਆਂ ਦੇ ਵਿੱਚ ਜੀ ਕਿੱਥੋਂ ਜੀ ਆਏ ਉਹ ਸਵਾਲ ਕਰੇ ਪੁਲਿਸ ਨੂੰ, ਪੁੱਛੇ ਵੀ ਕਿਵੇਂ ਆ ਗਏ ਹਥਿਆਰ ਇੱਥੇ ਇੰਨੇ।
ਜੀ।
ਠੀਕ ਨਹੀਂ, ਕਿਸੇ ਡਾਂਗ ਸੋਟੀ ਸਾਡੀ ਗੱਡੀ ਦੇ ਵਿੱਚ ਪਈ ਹੋਵੇ ਜਦੀ ਸਾਈਡ ਤੇ ਲਾ ਲੈਣਗੇ, ਫਿਲਮਾਂ ਲੱਗੀਆਂ ਹੋਣਗੀਆਂ ਸਾਈਡ ਤੇ ਲਾ ਲੈਣਗੇ ਗੱਡੀ ਨੂੰ ਵੀ ਚਲਾਨ ਕੱਟਣਾ। ਇੰਨੇ ਅਸਲੇ ਲੈ ਕੇ AK-47 ਲੈ ਕੇ ਕਿੱਥੋਂ ਆ ਗਏ, ਇਹ ਕੋਈ ਪੁੱਛਣ ਵਾਲਾ ਹੈ ਹੀ ਨਹੀਂ ਜੀ ਇਹਨਾਂ ਨੂੰ। ਠੀਕ ਨਹੀਂ।
ਮਗਰ ਫੈਨਸ ਸਿੱਧੂ ਨੂੰ ਸਪੋਰਟ ਕਰ ਰਹੇ, ਉਹਦੇ ਪੇਰੈਂਟਸ ਨੂੰ ਸਪੋਰਟ ਕਰ ਰਹੇ ਆ। ਇੱਕ ਸਾਲ ਹੋ ਗਿਆ ਲਗਾਤਾਰ ਉਹਨਾਂ ਦੇ ਪੇਰੈਂਟਸ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਆਪਣੇ ਪੁੱਤ ਨੂੰ ਇਨਸਾਫ ਦਿਵਾਉਣ ਦੇ ਲਈ, ਫੈਨਸ ਲਗਾਤਾਰ ਉਹਨਾਂ ਨਾਲ ਜੁੜ ਰਹੇ ਨੇ।
ਹਾਂ,
ਤੁਹਾਨੂੰ ਲੱਗਦਾ ਕਿ ਸਿੱਧੂ ਨੂੰ ਇਨਸਾਫ ਮਿਲੇਗਾ?
ਨਹੀਂ ਇਨਸਾਫ ਤਾਂ ਜੀ ਫਿਰ ਜਦੋਂ ਬਲਕੌਰ ਸਿੰਘ ਸਾਡੇ ਤੇ ਸਿੱਧੂ ਦੇ ਪਿਤਾ ਜੀ ਨੇ ਕਰਤਾ ਫਿਰ ਤਾਂ ਵੀ ਫਿਰ ਅਸੀਂ ਲੈਣਾ ਵੀ ਜਾਣਦੇ ਹਾਂ ਇਨਸਾਫ। ਸਾਨੂੰ ਮਾੜੀ ਜਿਹੀ ਕਾਲ ਦੀ ਉਡੀਕ ਆ, ਫਿਰ ਇੱਥੇ ਇਕੱਠ ਹੋਊਗਾ ਵੀ ਜਦੋਂ ਸਾਨੂੰ ਦੱਸਣਗੇ ਅਸੀਂ ਉਹਨਾਂ ਦੇ ਕਹਿਣ ਮੁਤਾਬਕ ਚੱਲਾਂਗੇ ਜੀ, ਫਿਰ ਜਿਵੇਂ ਉਹ ਕਹਿਣਗੇ।
ਜੀ, ਇਹ ਤਾਂ ਤੁਸੀਂ ਦੇਖ ਲਿਆ, ਉਹਨਾਂ ਦੇ ਫੈਨਸ ਦਾ ਵੀ ਕਹਿਣਾ ਕਿ ਇਨਸਾਫ ਤਾਂ ਸਿੱਧੂ ਨੂੰ ਮਿਲੇਗਾ। ਸਿੱਧੂ ਦੇ ਜੋ ਇੱਥੇ ਯਾਦਾਂ ਮੌਜੂਦ ਹੈ ਉਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ। ਸਿੱਧੂ ਦਾ ਟਰੈਕਟਰ ਜੋ ਅਕਸਰ ਉਸ ਨੂੰ ਬਹੁਤ ਜ਼ਿਆਦਾ ਅਜ਼ੀਜ਼ ਸੀ, ਉਸ ਨੂੰ ਸਾਂਭ ਕੇ ਰੱਖਦਾ ਸੀ, ਅਕਸਰ ਇਸ ਤੇ ਬੈਠ ਕੇ ਆਪਣੇ ਪਿੰਡ ਦੇ ਵਿੱਚ ਘੁੰਮਦਾ ਸੀ, ਗੇੜੀਆਂ ਲਾਉਂਦਾ ਸੀਗਾ ਤੇ ਆਪਣੇ ਫੈਨਸ ਨੂੰ ਵੀ ਕਈ ਵਾਰ ਆਪਣੇ ਨਾਲ ਬਿਠਾਉਂਦਾ ਸੀ। ਉਹੀ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਮਾਪਿਆਂ ਵੱਲੋਂ ਵੀ ਸਾਂਭ ਕੇ ਰੱਖਿਆ ਜਾ ਰਿਹਾ ਹੈ।